ਹਾਂਜੀ ਮਿੱਤਰੋ,
एक और टाइम।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਜਿੱਦਾਂ ਕਿ ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਡਾ ਨਵੀਂ ਬਲੌਗਰ, ਤੇ ਅੱਜ ਯਾਰ ਆਪਾਂ ਆਏ ਸੀ ਇੱਕ ਮਹਾਨ ਸ਼ਖਸੀਅਤ ਦਾ ਪੋਡਕਾਸਟ ਕਰਨ। ਉਹ ਬਹੁਤ ਚਰਚਾ ਦੇ ਵਿੱਚ ਰਹਿੰਦੀ ਹੈ ਕਿ ਰੀਲਾਂ ਵਾਇਰਲ ਇੰਨਾ ਰਹਿੰਦਾ ਯਾਰ, YouTube ਤੋਂ ਲੈ ਕੇ ਇੰਸਟਾ ਤੱਕ ਉਹਦੀ ਚੜ੍ਹਾਈ ਪੂਰੀ ਆ। ਬਾਕੀ ਤੁਸੀਂ ਉਹ ਬੰਦੇ ਨੂੰ ਦੇਖ ਸਕਦੇ ਹੋ, ਦੇਖੋ ਵੀ।
ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ?
ਵਧੀਆ ਜੀ, ਵਧੀਆ ਸਰ।
ਸਾਡੇ ਚੈਨਲ ਤੇ ਆਉਣ ਲਈ ਤੁਹਾਡਾ ਧੰਨਵਾਦ।
मैं गरीब हूँ।
ਤੇ ਇਹ ਵੀ ਆਪਣੇ ਤਰ੍ਹਾਂ ਵਲੌਗ ਬਣਾਉਂਦੇ ਆ, ਇਹਨਾਂ ਦਾ ਨਾਂ ਹੈਗਾ ਕੀਰਤ ਬਲੌਗਰ ਤੇ
ਸਤਿ ਸ਼੍ਰੀ ਅਕਾਲ। HarKirat ਇਕਵੰਜਾ ਪੰਜਾਹ।
ਇਹਨਾਂ ਦੀ ਆਈਡੀ ਦਾ ਨਾਂ HarKirat ਇਕਵੰਜਾ ਪੰਜਾਹ। ਤੇ ਹਾਂਜੀ, ਤੁਸੀਂ ਆਪਣਾ, ਮੈਂ ਤੁਹਾਡੇ ਬਾਰੇ ਬਹੁਤ ਚਰਚਾ ਕਰ ਹੀ ਦਿੱਤੀ ਆ, ਇਹਨਾਂ ਨੂੰ ਸਭ ਨੂੰ ਪਤਾ ਹੀ ਆ ਤੁਸੀਂ ਮਹਾਨ ਬਲੌਗਰ ਹੋ।
ਹੂੰ
ਥੋੜਾ ਮੁੱਛਾਂ ਦਾ ਹੱਥ ਥੱਲੇ ਕਰਕੇ ਆਪਣੇ ਨਾਲ ਗੱਲ ਵੀ ਕਰ ਲਓ ਜੀ, ਗੱਲ ਵੀ ਕਰ ਲਓ ਜੀ।
ਹਾਂਜੀ।
ਤੇ ਆਪਣਾ ਟੈਟੂ ਬਹੁਤ ਬਣਾਇਆ ਤੁਹਾਡੇ, ਕੀ ਰਾਜ ਹੈ ਇਹਨਾਂ ਟੈਟੂਆਂ ਦਾ?
ਟੈਟੂਆਂ ਦੇ ਹੁਣ ਮੰਨ ਕੇ ਚਲੋ ਟੈਟੂਆਂ ਦੇ ਪਿੱਛੇ ਕਈ ਰਾਜ਼ ਛੁਪੇ ਹੁੰਦੇ ਆ ਜੀ।
अच्छा।
ਰਾਜ ਉਹੀ ਤਾਂ ਰਾਜ ਪੁੱਛਿਆ, ਤਾਂ ਹੀ ਤਾਂ ਆਪਾਂ ਤੁਹਾਡਾ podcast ਕੀਤਾ।
ਠੀਕ ਹੈ ਜੀ। ਟੈਟੂ ਕੇਰਾਂ ਬਹੁਤ ਟਾਈਮ ਦੀ ਗੱਲ ਆ, ਮਤਲਬ ਕਿ ਦੋ ਕੁ ਸਾਲਾਂ ਦੀ ਗੱਲ ਆ।
ਹਾਂਜੀ
ਅਸੀਂ ਕਾਲਜ ਦੇ ਵਿੱਚ ਬੈਠੇ ਸੀਗੇ, ਇੱਕ ਆਪਣਾ ਕੈਮਰਾਮੈਨ ਆ ਜਿਹੜਾ ਤੁਹਾਡਾ, ਇਹ ਵੀ ਆਪਣੇ ਨਾਲ ਹੀ ਸੀਗਾ।
ਹਾਂਜੀ ਹਾਂਜੀ ਆਕਾਸ਼ ਕੈਮਰਾ, ਕੈਮਰਾਮੈਨ ਦਾ ਨਾਂ ਆਕਾਸ਼ ਆ ਬਈ, ਸੁਣ ਲਓ।
ਹਾਂ, ਠੀਕ ਹੈ, ਇਹ ਆਪਣੇ ਨਾਲ ਸੀ। ਇੱਕ ਆਪਣਾ ਹੋਰ ਅਰਮਾਨ, ਜਿਹਨੂੰ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ, ਉਹ ਵੀ ਆਪਣਾ ਬਾਈ ਸਾਡੇ ਨਾਲ ਸੀ।
ਸਾਡੀ ਸਵੀਮਿੰਗ ਵਾਲੀ ਵੀਡੀਓ 'ਚ
ਹਾਂਜੀ, ਉਹ ਅਸੀਂ ਇਕੱਠੇ ਸੀਗੇ ਤੇ ਉਦੋਂ ਤਿੰਨਾਂ ਨੇ ਰਾਏ ਬਣਾਈ ਸੀ ਅਸੀਂ ਟੈਟੂ ਬਣਾਉਣ ਲਈ। ਬਟ ਉਹਨਾਂ ਦੇ ਵਿੱਚੋਂ ਇੱਕ ਬੰਦਾ ਹੋਰ ਸੀ ਜਿਹਨੂੰ ਤੁਸੀਂ ਨਾ ਜਾਣਦੇ ਆ ਨਾ ਦੇਖਿਆ। ਮਤਲਬ ਕਿ ਕੋਈ ਬੰਦਾ ਆਪਾਂ ਬੈਠੇ ਆ, ਹਿੱਲ ਪਾ ਜਾਂਦਾ ਕੋਈ ਆ ਕੇ, ਉਹਨੇ ਜਾ ਕੇ ਕਿਤੇ ਕਹਿਤਾ। ਬਾਕੀ ਤੁਹਾਨੂੰ ਪਤਾ ਕਿਰਪਾਨਾਂ ਕਿਰਪੂਨਾਂ ਵੱਜੀਆਂ ਰਹਿੰਦੀਆਂ ਸੀ ਇਹਨਾਂ ਦੇ, ਕਾਸ ਵਗੈਰਾ ਉਹਨਾਂ ਦੇ, ਇਹਦੇ ਬਹੁਤ ਜ਼ਿਆਦਾ ਸੱਟਾਂ ਸੁੱਟਾਂ ਸੀ, ਮਤਲਬ ਕਿ ਨਿਸ਼ਾਨ ਟੱਕਾਂ ਦੇ।
ਤੁਹਾਨੂੰ ਇੱਕ ਗੱਲ ਇਹ ਵੀ ਦੱਸਣਾ ਚਾਹੁੰਦਾ, ਆਕਾਸ਼ ਪਹਿਲਾਂ ਮੇਰੇ ਜਿੰਨੀ ਸਿਹਤ ਦਾ ਮਾਲਕ ਸੀਗਾ, ਤੇ ਉਹਦੇ ਕਿਰਪਾਨ ਵੱਜੀ, ਉਹਦੀ ਚਰਬੀ ਲਹਿ ਗਈ ਸਾਰੀ।
ਹਾਂਜੀ, ਇਹ ਗੱਲ ਦਾ ਮੈਂ ਸਬੂਤ ਦਿੰਦਾ ਹੈਗਾ, ਇਹ ਗੱਲ ਬਿਲਕੁਲ ਸਹੀ ਆ ਤੁਹਾਡੀ।
ਹਾਂ
ਉਹਦੇ ਕਰਕੇ ਉਹਨੇ ਟੈਟੂ ਬਣਵਾਇਆ। ਤੁਸੀਂ ਮੇਰੇ ਵਾਲੇ podcast 'ਚ ਦੇਖਿਓ, ਉਹਦੀ ਬਾਂਹ ਦੇ ਉੱਤੇ ਟੈਟੂ ਵਾਹਿਆ ਹੋਇਆਗਾ ਇਧਰਲੇ ਪਾਸੇ।
ਹਾਂ ਸਹੀ ਗੱਲ।
ਉਹ ਬਸ ਉਹਨੂੰ ਦੇਖ ਕੇ ਮੋਟੀਵੇਟ ਹੋਇਆ ਵੀ ਇਹਨੇ ਟੈਟੂ ਬਣ ਲਿਆ, ਫਿਰ ਆਪਾਂ ਵੀ ਟੈਟੂ ਕਰਵਾ ਲਈਏ।
ਤੇ ਤੁਸੀਂ ਮੈਨੂੰ ਦੱਸ ਸਕਦੇ ਹੋ ਤੁਹਾਡਾ ਵਿਆਹ ਹੋ ਚੁੱਕਿਆ ਜਾਂ ਨਹੀਂ, ਜਾਂ ਤੁਸੀਂ ਸਿੰਗਲ ਹੀ ਹੋ?
ਨਹੀਂ, ਵਿਆਹ ਤਾਂ ਆਪਣਾ ਹਜੇ ਹੋਇਆ ਨਹੀਂ, ਵੈਸੇ ਮੈਂ ਕਮਿਟਡ ਹਾਂ, ਆਪਣੀ ਗੱਲਬਾਤ ਹੈਗੀ ਹੈਗੀ।
ਠੀਕ ਹੈ ਜੀ। ਕਿਉਂ ਬਹੁਤ ਕੁੜੀਆਂ ਦੇ ਦਿਲ ਟੁੱਟਣੇ ਹੈਗੇ।
ਤੇ ਜਿੱਦੇ ਆਪਣਾ ਵਿਆਹ ਹੋਇਆ।
ਨਹੀਂ ਨਹੀਂ, ਹੁਣ ਤੁਹਾਡੀ ਗੱਲ ਸੁਣ ਕੇ ਟੁੱਟ ਗਏ ਹੋਣੇ ਆ।
ਅੱਛਾ ਹਾਂਜੀ, ਉਹ ਕੋਈ ਚੱਕਰ ਨਹੀਂ, ਉਹ ਕੋਈ ਚੱਕਰ ਨਹੀਂ। ਆਪਣਾ ਪਹਿਲਾਂ ਵੀ ਮੰਨ ਕੇ ਚਲੋ ਘੱਟੋ ਘੱਟ ਮੇਰੇ ਇੱਕ ਸੌ ਤਰਵੰਜਾ ਲਾਇਸੈਂਸ ਘੱਟ ਕਹਿ ਦਈਏ, ਚਲੋ ਘੱਟ ਆਪਣੇ ਨੱਬੇ,
ਥੋੜਾ ਜ਼ਿਆਦਾ ਹੋ ਗਿਆ, ਘਟਾ ਨੱਬੇ, ਹਾਂ ਨੱਬੇ ਕੁ ਮੰਨ ਸਕਦੇ ਹੋ ਤੁਸੀਂ, ਹਾਂ ਮੰਨ ਲਓ।
ਹਾਂ ਨੱਬੇ ਕੁ ਮੰਨ ਲਓ, ਮੰਨਣਾ ਹੀ ਪੈਣਾ ਗਾ ਉਹਨੂੰ, ਮੰਨਣਾ ਹੀ ਪੈਣਾ ਕਿਉਂਕਿ podcast 'ਚ ਹੀਰੋ ਮੈਂ ਆ, ਮੰਨਣਾ ਹੀ ਪੈਣਾ ਗਾ।
ਹਾਂ ਸਹੀ ਗੱਲ ਆ, ਵਿਲਨ ਮੈਂ ਆ।
ਹਾਂ, ਨੱਬੇ ਕੈਮਰਾਮੈਨ ਕਹਾ ਦਾ।
ਕੈਮਰਾਮੈਨ ਆਕਾਸ਼। ਹਾਂ,
ਬਸ ਇਦਾਂ ਕਰਕੇ ਆਪਾਂ ਚਲੋ ਹੋਰ ਕੋਈ ਸਵਾਲ?
ਸਵਾਲ ਤਾਂ ਬਹੁਤ ਆ। ਜਿਵੇਂ ਤੁਸੀਂ ਅੱਜ ਆਪਾਂ ਤਿੰਨੇ ਹੀ ਆਏ ਆ, ਆਪਣਾ ਅਰਮਾਨ ਯਾਰ ਕਿਉਂ ਨਹੀਂ ਆਇਆ, ਇਹਦੇ ਬਾਰੇ ਥੋੜੇ ਚਰਚਾ 'ਚ, ਤੇ ਉਹਦਾ ਕਾਲਜ ਵਿੱਚ ਨਾਮ ਕੀ ਪੈ ਚੁੱਕਿਆ ਇਹ ਵੀ ਦੱਸ ਸਕਦੇ ਹੋ ਤੁਸੀਂ?
ਹੂੰ ਅਰਮਾਨ ਹੁਣ ਮੈਂ ਨਹੀਂ ਇਹਦੇ ਬਾਰੇ ਕੋਈ ਗੱਲਬਾਤ ਕਰ ਸਕਦਾ ਕਿਉਂਕਿ ਉਹ ਬਾਈ ਆਪਣੇ ਥੋੜੇ ਜਿਹੇ ਜ਼ਿਆਦਾ ਗੁੱਸਾ ਕਰ ਜਾਂਦੇ ਆ, ਗੁੱਸਾ ਕਰ ਜਾਂਦੇ ਆ, ਉਹਨਾਂ ਨੂੰ ਵੀਡੀਓ ਦੇ ਵਿੱਚ ਆਉਣਾ ਪਸੰਦ ਨਹੀਂ ਹੈਗਾ ਉਹ।
ਗੁੱਸਾ ਕਰ। ਠੀਕ ਆ। ਉਦਣ ਜਿਹੜਾ ਆਪਾਂ ਵੀਡੀਓ ਪਾਈ ਸੀ ਉਹਦੇ ਵਿੱਚੋਂ ਵੀ ਆਪਾਂ ਕੱਟਤੇ ਸੀਗੇ। ਚਲੋ ਕੋਈ ਨਾ, ਉਹ ਆਪਾਂ ਚੈਪਟਰ ਕਲੋਜ਼ ਕਰਦੇ ਹਾਂ।
ਅੱਛਾ
ਤੇ ਤੁਸੀਂ ਦੱਸੋ ਆਪ ਤੁਸੀਂ ਐਟ ਏ ਟਾਈਮ ਕਰ ਕੀ ਰਹੇ ਹੋ?
ਹਾਂ, ਮੇਰੇ ਟਾਈਮ ਕੁਛ ਨਹੀਂ, ਮੈਂ ਆਪਦੇ ਆਪ ਨੂੰ ਦੇਖ ਰਿਹਾ ਵੀ ਮੈਂ ਸਹੀ ਲੱਗ ਰਿਹਾ ਹੈਗਾ ਕੈਮਰੇ ਦੇ ਵਿੱਚ।
ਨਹੀਂ, ਕੈਮਰੇ ਵਿੱਚ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਕਾਸ਼ ਅੱਖਾਂ ਕਾਸ ਨੂੰ ਮਾਰ ਰਿਹਾ ਨੂੰ।
ਜਾਂ ਤਾਂ ਕੈਮਰਾਮੈਨ ਤੁਸੀਂ ਪੋਡਕਾਸਟ ਕਰ ਲਓ ਆ ਕੇ ਇੱਥੇ, ਠੀਕ ਆ? ਨਹੀਂ ਇਹ ਸਾਰਿਆਂ ਦੇ ਵਿੱਚ ਕੁਛ ਨਹੀਂ ਦੱਸਣਾ ਹੈਗਾ, ਗੱਲਬਾਤ ਸਾਨੂੰ ਕਰ ਲੈਣ ਦਿਓ।
ਚਲੋ ਉਹਨੂੰ ਉਹਨੂੰ ਸਹੀ ਗੱਲ, ਸਹੀ ਗੱਲ।
ਤੇ ਹੋਰ ਕੁਝ ਪੁੱਛ ਸਕਦੇ ਆ, ਮੇਰੀ ਕਾਲਜ ਲਾਈਫ ਬਾਰੇ ਪੁੱਛੋ, ਮੇਰੇ ਕੰਮ ਬਾਰੇ ਪੁੱਛੋ, ਮੇਰੇ YouTube ਦੇ ਅਰਨ ਬਾਰੇ ਪੁੱਛੋ, ਤੁਸੀਂ ਪੁੱਛ ਕਿਉਂ ਨਹੀਂ ਰਹੇ?
ਅਸੀਂ ਸੋਹਣੇ ਹੋ, ਸਾਰਾ ਕੁਝ ਸਾਨੂੰ ਪਤਾ ਵਾ, ਤਾਂ ਹੀ ਨਹੀਂ ਪੁੱਛ ਰਹੇ।
ਅੱਛਾ
ਕਾਲਜ 'ਚ ਜੀ ਇਹ ਜਾਂਦੇ ਆ ਬੱਚੇ ਤੇ ਉੱਥੇ ਪੜ੍ਹਦੇ ਪੁੜਦੇ ਨਹੀਂ, ਉੱਥੇ ਵੀਡੀਓ ਬਣਾ ਕੇ ਆ ਜਾਂਦੇ ਆਗੇ। ਕੰਮ ਤੇ ਜਾਂਦੇ ਆ, ਉੱਥੇ ਪੁਲਿਸ ਵਾਲੇ ਦੀਆਂ ਸਨੈਪਾਂ ਪਾਈ ਜਾਂਦੇ ਰਹਿੰਦੇ ਆ।
ਆਪਣਾ
ਤੇ YouTube ਤੇ ਜੇ
ਨਹੀਂ ਕੰਮ ਆਪਣਾ ਸਰਕਾਰੀ ਆ, ਤੁਸੀਂ ਇਹ ਤਾਂ ਦੱਸੋ ਕੰਮ ਬਾਰੇ ਥੋੜੀ ਦਿੱਕਤ।
ਕੰਮ ਕੰਮ ਇਹਨਾਂ ਦਾ ਸਰਕਾਰੀ ਆ ਜੀ, ਪਰ ਇਹ ਪੁਲਿਸ ਵਾਲੇ ਦੇ ਸਨੈਪਾਂ ਬਣਾ ਕੇ ਪਾ ਪਾਈ ਜਾਂਦੇ ਰਹਿੰਦੇ ਜੀ, ਸਾਨੂੰ ਡਰਾਉਂਦੇ ਰਹਿੰਦੇ ਜੀ ਇਹ ਲੋਕ। ਤੇ ਤੁਹਾਨੂੰ YouTube ਦੀ ਇਹਨਾਂ ਦੀ ਕਮਾਈ ਦੱਸ ਹੀ ਸਕਦੇ ਜਿਵੇਂ ਅਸੀਂ ਅੱਜ।
ਨਹੀਂ ਨਹੀਂ ਨਹੀਂ, YouTube ਦੀ ਕਮਾਈ ਆਪਾਂ ਦੱਸ ਨਹੀਂ ਸਕਦੇ। ਦੇਖੋ YouTube ਤੇ ਤੁਸੀਂ ਵੀ ਤੁਹਾਡਾ ਵੀ ਜੀ ਰੋਜੀ ਰੋਟੀ ਹੈਗੀ, ਪਾਪੀ ਪੇਟ ਕੇ ਲਈ ਕਰਨਾ ਪੜਤਾ ਹੈ।
ਸਹੀ ਗੱਲ। ਤੇ ਆਪ ਤੇ ਤੇ ਕੀ ਕਹਿੰਦੇ ਨੇ, ਜਿਵੇਂ ਤੁਸੀਂ ਸੋਚ ਸਕਦੇ ਹੋ ਹੁਣ।
ਇੱਕ ਮਿੰਟ, ਇੱਕ ਸੈਕਿੰਡ, ਪਾਪੀ ਪੇਟ ਕੇ ਲਈ ਕਰਨਾ ਪੜਦਾ ਹੈ। ਇਹ ਵੀਡੀਓ ਦੇਖ ਕੇ ਤੁਸੀਂ ਜ਼ਰੂਰ ਦੱਸਿਓ ਵੀ ਇਹ ਆਪਣਾ ਕਿਸੇ ਪਹਿਲਾਂ ਵਾਲੇ ਬੰਦੇ ਦਾ ਡਾਇਲੌਗ ਸੀਗਾ ਜਿਹੜਾ ਅੱਜ ਮੈਂ ਵਿੱਚ ਵੀਡੀਓ ਦੇ ਵਿੱਚ ਦੁਬਾਰਾ ਕਰਿਆਗਾ।
ਸਹੀ ਗੱਲ ਆ।
ਤੇ ਇਹ ਸ਼ਾਇਦ ਤੁਹਾਡਾ ਆਪਣੇ ਮੇਰੇ ਕਿਤੇ ਪਹਿਲਾਂ ਵੀਡੀਓ ਦੇ ਵਿੱਚ YouTube ਤੇ ਮੇਰੀ ਵੀਡੀਓ ਪਾਈ ਹੋਈ ਆ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾਗਾ, ਆਪਣੇ ਕਿਸੇ ਯਾਰ ਦੋਸਤ ਨੇ ਕਰਿਆ ਸੀ ਐਵੇਂ।
ਮੈਂ ਮੈਂ ਉਹ ਬੰਦੇ ਦੇ ਵਿੱਚ ਕਲਿੱਪ ਵੀ ਪਾ ਸਕਦਾ ਵਾਂ ਜੇ ਉਹ ਬੰਦਾ ਇਤਰਾਜ਼ ਨਾ ਕਰੇ, ਆਪਾਂ ਉਹਨੂੰ ਪੁੱਛ ਲਾਂਗੇ।
ਠੀਕ, ਹਾਂਜੀ, ਪਾਪੀ ਪੇਟ ਕੇ ਲਈ, ਕਿਉਂਕਿ ਉਹਨਾਂ ਦਾ ਸ਼ਬਦ ਆ ਬਹੁਤ ਜ਼ਿਆਦਾ, ਮੈਨੂੰ ਮੰਨ ਕੇ ਚਲੋ ਕੋਈ ਵੀ ਬੰਦਾ ਆਪਣੇ ਸਾਰੇ ਸਰਕਲ ਦੇ ਵਿੱਚ ਸਾਰਿਆਂ ਨੂੰ ਯਾਦ ਹੈਗਾ।
ਸਹੀ, ਪਾਪੀ ਪੇਟ ਕੇ ਲਈ ਕਰਨਾ। ਸਹੀ ਗੱਲ ਆ।
ਹਾਂਜੀ ਹਾਂਜੀ,
ਤੇ ਯਾਰ ਤੁਸੀਂ ਮੈਨੂੰ ਆਪਣੀ YouTube ਤੇ ਕਿੰਨੇ ਕੁ ਲਾਈਕ ਆਉਣ ਲੱਗ ਗਏ ਤੁਹਾਨੂੰ?
ਲਾਈਕ ਦੋ ਜਾਂ ਤਿੰਨ ਬਹੁਤ ਬਸ,
ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਚੈਨਲ ਚਲਾਉਂਦੇ ਨੂੰ?
ਸ਼ਾਇਦ ਦੋ ਹਫ਼ਤੇ ਹੋ ਗਏ।
ਦੋ ਹਫ਼ਤੇ ਹੋ ਗਏ। ਚਲੋ
ਵਿਊ ਵਿਊ ਸੈੱਟ ਆ ਜਾਂਦੇ ਆ। ਦੇਖੋ ਮੇਰੀ ਗੱਲ ਸੁਣੋ, ਮੈਂ ਤੁਹਾਡੇ ਚੈਨਲ ਦੇ ਉੱਤੇ ਕਹਿ ਸਕਦਾ ਹਾਂ,
ਹਾਂਜੀ ਹਾਂਜੀ, ਤੁਸੀਂ ਮੇਰੇ ਚੈਨਲ ਦੇ ਉੱਤੇ ਕੁਝ ਵੀ ਕਹਿ ਸਕਦੇ ਗਾਣਾ ਤੋਂ ਬਿਨਾਂ।
ਮੈਨੂੰ ਜਿੰਨੇ ਵੀ ਹਾਂਜੀ ਜਿੰਨੇ ਵੀ ਬੰਦੇ ਮੈਨੂੰ ਦੇਖਦੇ ਆ, ਮੇਰੇ ਵਿਊ ਬਹੁਤ ਆ ਜਾਂਦੇ ਆ ਵੀਡੀਓ ਨੂੰ, ਪਰ ਲਾਈਕ ਨਹੀਂ ਕਰਦੇ। ਲਾਈਕ ਕਿਉਂ ਨਹੀਂ ਕਰਦੇ, ਇਹਦਾ ਰੀਜ਼ਨ ਹੁਣ ਤੁਹਾਨੂੰ ਪਤਾ ਹੋਊਗਾ।
ਇਹ ਜੈਲਸ ਕਰਦੇ ਆ ਜੀ, ਇਹ ਆਪਣੀਆਂ ਸਬਸਕ੍ਰਾਈਬ ਵੀ ਨਹੀਂ ਕੀਤਾ ਹੋਇਆ, ਜਿੰਨੇ ਆਪਣੀਆਂ ਵੀਡੀਓ ਦੇਖਦੇ ਆ ਸਬਸਕ੍ਰਾਈਬ ਵੀ ਨਹੀਂ ਕੀਤਾ ਹੋਇਆ ਉਹਨਾਂ ਲੋਕਾਂ ਨੇ।
ਹਾਂ
ਤੁਸੀਂ ਸਾਡੀਆਂ ਵੀਡੀਓ ਸਾਨੂੰ ਅਨਸਬਸਕ੍ਰਾਈਬ ਕਰਕੇ ਬਲੌਕ ਕਰ ਦਿਓ, ਸਾਨੂੰ ਕੋਈ ਚੱਕਰ ਨਹੀਂ, ਸਾਨੂੰ ਵਿਊ ਵੀ ਨਾ ਆਉਣ ਦਿਓ, ਪਰ ਸਾਡੀਆਂ ਵੀਡੀਓ ਚੋਰੀ ਚੋਰੀ ਨਾ ਦੇਖੋ ਸੋਹਣਿਓ, ਚੋਰੀ ਚੋਰੀ ਨਾ ਦੇਖੋ।
ਦੇਖੋ, ਹਾਂਜੀ, ਚਾਹੀ ਸਾਡੀ ਵੀਡੀਓ ਦੇ ਵਿੱਚ ਭੋਰੂ ਕੰਮ ਆ, ਕੋਈ ਵੀ ਕੰਮ ਆ, ਠੀਕ ਆ, ਪਰ ਅਸੀਂ ਹਾਂ, ਸਾਡਾ ਕੰਮ ਹੀ ਇਹ ਆ।
ਅਸੀਂ ਤਾਂ ਵਿਹਲੇ ਆ।
ਕੰਮ ਸਾਡਾ ਵੀ ਸਰਕਾਰੀ ਆ, ਕੰਮ ਇਹਦਾ ਵੀ ਸਰਕਾਰੀ ਆ, ਕੰਮ ਕੈਮਰਾਮੈਨ ਦਾ ਵੀ ਸਰਕਾਰੀ ਆ।
ਹਾਂ ਹਾਂ
ਇਹਦਾ ਇਹਦਾ ਦੇਖੋ, ਜੇ ਇਹਦਾ ਵੀ ਤੁਸੀਂ ਤੁਹਾਨੂੰ ਡਾਊਟ ਲੱਗਿਆ ਵੀ ਹਾਂ ਇਹ ਕੰਮ ਬਾਰੇ ਇਦਾਂ ਕਹਿ ਰਿਹਾ, ਤੁਹਾਨੂੰ ਇਹਦਾ ਵੀ ਪੋਡਕਾਸਟ ਵੀਡੀਓ ਦੇ ਵਿੱਚ, ਕੋਈ ਸ਼ਾਰਟ ਵੀਡੀਓ ਦੇ ਵਿੱਚ ਦਿਖਾ ਦਾਂਗੇ ਵੀ ਅਸੀਂ ਕਿਹੜਾ ਕੰਮ ਕਰਦੇ ਆ। ਅਸੀਂ ਵਿਹਲੇ ਆ, ਅਸੀਂ ਸਾਨੂੰ ਵਿਹਲੇ ਨੂੰ ਕੋਈ ਕੰਮ ਨਹੀਂ, ਅਸੀਂ ਸਾਡਾ ਆਹ ਕੰਮ ਹੈਗਾ, ਠੀਕ ਆ।
ਅਸੀਂ ਕੀ ਕਹਿੰਦੇ, ਅਸੀਂ ਕੰਮ ਕਰਦੇ ਆ, ਕੰਮ ਸਾਡਾ ਦੋ ਘੰਟਿਆਂ ਦਾ ਸਿਰਫ, ਗਲਤ ਨਾ ਸਮਝਿਓ, ਦੋ ਘੰਟਿਆਂ ਦਾ, ਗਲਤ ਨਹੀਂ ਸਮਝਣਾ।
ਬਸ। ਹਾਂ, ਗਲਤ ਨਹੀਂ ਸਮਝਣਾ, ਗਲਤ ਜਮੀ ਨਹੀਂ ਸਮਝਣਾ।
ਹਾਂ, ਅਸੀਂ ਬਸ ਆਉਂਦੇ ਆ ਤੇ ਜਾਂਦੇ ਆ, ਬਸ ਇੰਨੀ ਗੱਲ ਆ।
ਬਸ।
ਤੇ ਇੱਥੇ ਹੀ ਆਪਣਾ ਪੋਡਕਾਸਟ ਹੁੰਦਾ ਖਤਮ।